ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ। ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ ਟੁੱਟਣ ਦੇ ਬਾਅਦ ਲੋਕਾਂ ਨੂੰ, ਜੇਕਰ ਬੰਨ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਨ ਦੇ ਬੰਨ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸੇ ਚੱਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਖਤਰਾ ਵੀ ਮੰਡਰਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਬੰਨ ਟੁੱਟੇ ਆ, ਕਈ ਥਾਵਾਂ ਤੋਂ ਜਦੋਂ ਬੰਨ ਟੁੱਟਦੇ ਆ ਤੇ ਕਈ ਏਕੜ ਫਸਲ ਲੋਕਾਂ ਦੀ ਖਰਾਬ ਹੋ ਜਾਂਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ ਜਿਹੜੀ ਹੋਈ ਆ। ਤੇ ਹੜ੍ਹ ਵਾਲੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹੀ। ਗਰਾਊਂਡ ਜ਼ੀਰੋ ਤੋਂ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਨ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ ਜਿਹੜਾ ਨਾ ਟੁੱਟੇ। ਕਾਵਾਂ ਵਾਲੀ ਪੱਤਣ ਦਾ ਬੰਨ ਟੁੱਟਣ ਕਿਨਾਰੇ ਹੈ ਤੇ ਜੇਕਰ ਇਹ ਟੁੱਟਦਾ ਹੈ ਤੇ ਫਾਜ਼ਿਲਕਾ ਦੇ ਕਈ ਪਿੰਡ ਜਿਹੜੇ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ, ਜਿਸ ਚੱਲਦੇ ਪਿੰਡ ਦੇ ਜਿਹੜੇ ਲੋਕ ਨੇ, ਨਜ਼ਦੀਕ ਜਿਹੜੇ ਪਿੰਡ ਨੇ ਉਹਨਾਂ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਨਾਰੇ ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ। ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ ਟੁੱਟਣ ਦੇ ਬਾਅਦ ਲੋਕਾਂ ਨੂੰ, ਜੇਕਰ ਬੰਨ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਨ ਦੇ ਬੰਨ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸੇ ਚਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਖਤਰਾ ਵੀ ਮੰਡਰਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਬੰਨ ਟੁੱਟੇ ਆ, ਕਈ ਥਾਵਾਂ ਤੋਂ ਜਦੋਂ ਬੰਨ ਟੁੱਟਦੇ ਆ ਤੇ ਕਈ ਏਕੜ ਫਸਲ ਲੋਕਾਂ ਦੀ ਖਰਾਬ ਹੋ ਜਾਂਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ ਜਿਹੜੀ ਹੋਈ ਆ। ਤੇ ਹੜ੍ਹ ਵਾਲੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਚੱਲ ਰਹੇ ਨੇ। ਤੇ ਉੱਥੇ ਹੀ ਗਰਾਊਂਡ ਜ਼ੀਰੋ ਤੇ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਨ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ ਜਿਹੜਾ ਨਾ ਟੁੱਟੇ। ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਚੱਲ ਰਹੇ ਨੇ। ਤੇ ਉੱਥੇ ਹੀ ਗਰਾਊਂਡ ਜ਼ੀਰੋ ਤੇ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਨ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ ਜਿਹੜਾ ਨਾ ਟੁੱਟੇ। ਕਾਵਾਂ ਵਾਲੀ ਪੱਤਣ ਦਾ ਬੰਨ ਟੁੱਟਣ ਕਿਨਾਰੇ ਹੈ ਤੇ ਜੇਕਰ ਇਹ ਟੁੱਟਦਾ ਹੈ ਤੇ ਫਾਜ਼ਿਲਕਾ ਦੇ ਕਈ ਪਿੰਡ ਜਿਹੜੇ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ, ਜਿਸ ਚੱਲਦੇ ਪਿੰਡ ਦੇ ਜਿਹੜੇ ਲੋਕ ਨੇ, ਨਜ਼ਦੀਕ ਜਿਹੜੇ ਪਿੰਡ ਨੇ ਉਹਨਾਂ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਨਾਰੇ ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ, ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ ਟੁੱਟਣ ਦੇ ਬਾਅਦ ਲੋਕਾਂ ਨੂੰ, ਜੇਕਰ ਬੰਨ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਨ ਦੇ ਬੰਨ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸੇ ਚਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਖਤਰਾ ਵੀ ਮੰਡਰਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਬੰਨ ਟੁੱਟੇ ਆ, ਕਈ ਥਾਵਾਂ ਤੋਂ ਜਦੋਂ ਬੰਨ ਟੁੱਟਦੇ ਆ ਤੇ ਕਈ ਏਕੜ ਫਸਲ ਲੋਕਾਂ ਦੀ ਖਰਾਬ ਹੋ ਜਾਂਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ ਜਿਹੜੀ ਹੋਈ ਆ। ਤੇ ਹੜ੍ਹ ਵਾਲੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਚੱਲ ਰਹੇ ਨੇ। ਤੇ ਉੱਥੇ ਹੀ ਗਰਾਊਂਡ ਜ਼ੀਰੋ ਤੋਂ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਨ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ ਜਿਹੜਾ ਨਾ ਟੁੱਟੇ। ਕਾਵਾਂ ਵਾਲੀ ਪੱਤਣ ਦਾ ਬੰਨ ਟੁੱਟਣ ਕਿਨਾਰੇ ਹੈ ਤੇ ਜੇਕਰ ਇਹ ਟੁੱਟਦਾ ਹੈ ਤੇ ਫਾਜ਼ਿਲਕਾ ਦੇ ਕਈ ਪਿੰਡ ਜਿਹੜੇ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ, ਜਿਸ ਚੱਲਦੇ ਪਿੰਡ ਦੇ ਜਿਹੜੇ ਲੋਕ ਨੇ, ਨਜ਼ਦੀਕ ਜਿਹੜੇ ਪਿੰਡ ਨੇ ਉਹਨਾਂ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਨਾਰੇ ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ, ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ ਟੁੱਟਣ ਦੇ ਬਾਅਦ ਲੋਕਾਂ ਨੂੰ, ਜੇਕਰ ਬੰਨ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਨ ਦੇ ਬੰਨ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸੇ ਚੱਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਖਤਰਾ ਵੀ ਮੰਡਰਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਬੰਨ ਟੁੱਟੇ ਆ, ਕਈ ਥਾਵਾਂ ਤੋਂ ਜਦੋਂ ਬੰਨ ਟੁੱਟਦੇ ਆ ਤੇ ਕਈ ਏਕੜ ਫਸਲ ਲੋਕਾਂ ਦੀ ਖਰਾਬ ਹੋ ਜਾਂਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ ਜਿਹੜੀ ਹੋਈ ਆ। ਤੇ ਹੜ੍ਹ ਵਾਲੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਚੱਲ ਰਹੇ ਨੇ। ਤੇ ਉੱਥੇ ਹੀ ਗਰਾਊਂਡ ਜ਼ੀਰੋ ਤੋਂ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਣ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ ਜਿਹੜਾ ਨਾ ਟੁੱਟੇ। ਕਾਵਾਂ ਵਾਲੀ ਪੱਤਣ ਦਾ ਬੰਨ ਟੁੱਟਣ ਕਿਨਾਰੇ ਹੈ ਤੇ ਜੇਕਰ ਇਹ ਟੁੱਟਦਾ ਹੈ ਤੇ ਫਾਜ਼ਿਲਕਾ ਦੇ ਕਈ ਪਿੰਡ ਜਿਹੜੇ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ, ਜਿਸ ਚੱਲਦੇ ਪਿੰਡ ਦੇ ਜਿਹੜੇ ਲੋਕ ਨੇ, ਨਜ਼ਦੀਕ ਜਿਹੜੇ ਪਿੰਡ ਨੇ ਉਹਨਾਂ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਨਾਰੇ ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ, ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ ਟੁੱਟਣ ਦੇ ਬਾਅਦ ਲੋਕਾਂ ਨੂੰ, ਜੇਕਰ ਬੰਨ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਨ ਦੇ ਬੰਨ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸੇ ਚੱਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਖਤਰਾ ਵੀ ਮੰਡਰਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਬੰਨ ਟੁੱਟੇ ਆ, ਕਈ ਥਾਵਾਂ ਤੋਂ ਜਦੋਂ ਬੰਨ ਟੁੱਟਦੇ ਆ ਤੇ ਕਈ ਏਕੜ ਫਸਲ ਲੋਕਾਂ ਦੀ ਖਰਾਬ ਹੋ ਜਾਂਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ ਜਿਹੜੀ ਹੋਈ ਆ। ਤੇ ਹੜ੍ਹ ਵਾਲੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਚੱਲ ਰਹੇ ਨੇ। ਤੇ ਉੱਥੇ ਹੀ ਗਰਾਊਂਡ ਜ਼ੀਰੋ ਤੇ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਣ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ੍ਹ ਜਿਹੜਾ ਨਾ ਟੁੱਟੇ। ਕਾਵਾਂ ਵਾਲੀ ਪੱਤਣ ਦਾ ਬੰਨ੍ਹ ਟੁੱਟਣ ਕਿਨਾਰੇ ਹੈ ਤੇ ਜੇਕਰ ਇਹ ਟੁੱਟਦਾ ਹੈ ਤੇ ਫਾਜ਼ਿਲਕਾ ਦੇ ਕਈ ਪਿੰਡ ਜਿਹੜੇ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ, ਜਿਸ ਚੱਲਦੇ ਪਿੰਡ ਦੇ ਜਿਹੜੇ ਲੋਕ ਨੇ, ਨਜ਼ਦੀਕ ਜਿਹੜੇ ਪਿੰਡ ਨੇ ਉਹਨਾਂ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਨਾਰੇ ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ, ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ੍ਹ ਟੁੱਟਣ ਦੇ ਬਾਅਦ ਲੋਕਾਂ ਨੂੰ, ਜੇਕਰ ਬੰਨ੍ਹ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਣ ਦੇ ਬੰਨ੍ਹ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ੍ਹ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸੇ ਚੱਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਖਤਰਾ ਵੀ ਮੰਡਰਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਬੰਨ੍ਹ ਟੁੱਟੇ ਆ, ਕਈ ਥਾਵਾਂ ਤੋਂ ਜਦੋਂ ਬੰਨ੍ਹ ਟੁੱਟਦੇ ਆ ਤੇ ਕਈ ਏਕੜ ਫਸਲ ਲੋਕਾਂ ਦੀ ਖਰਾਬ ਹੋ ਜਾਂਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ ਜਿਹੜੀ ਹੋਈ ਆ। ਤੇ ਹੜ੍ਹ ਵਾਲੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਚੱਲ ਰਹੇ ਨੇ। ਤੇ ਉੱਥੇ ਹੀ ਗਰਾਊਂਡ ਜ਼ੀਰੋ ਤੇ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਣ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ੍ਹ ਜਿਹੜਾ ਨਾ ਟੁੱਟੇ।
ਕਾਵਾਂ ਵਾਲੀ ਪੱਤਣ ਦਾ ਬੰਨ੍ਹ ਟੁੱਟਣ ਕਿਨਾਰੇ ਹੈ ਤੇ ਜੇਕਰ ਇਹ ਟੁੱਟਦਾ ਹੈ ਤੇ ਫਾਜ਼ਿਲਕਾ ਦੇ ਕਈ ਪਿੰਡ ਜਿਹੜੇ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ, ਜਿਸ ਚੱਲਦੇ ਪਿੰਡ ਦੇ ਜਿਹੜੇ ਲੋਕ ਨੇ, ਨਜ਼ਦੀਕ ਜਿਹੜੇ ਪਿੰਡ ਨੇ ਉਹਨਾਂ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਨਾਰੇ ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ, ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ੍ਹ ਟੁੱਟਣ ਦੇ ਬਾਅਦ ਲੋਕਾਂ ਨੂੰ, ਜੇਕਰ ਬੰਨ੍ਹ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਨ ਦੇ ਬੰਨ੍ਹ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ੍ਹ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸੇ ਚੱਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਖਤਰਾ ਵੀ ਮੰਡਰਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਬੰਨ੍ਹ ਟੁੱਟੇ ਆ, ਕਈ ਥਾਵਾਂ ਤੋਂ ਜਦੋਂ ਬੰਨ੍ਹ ਟੁੱਟਦੇ ਆ ਤੇ ਕਈ ਏਕੜ ਫਸਲ ਲੋਕਾਂ ਦੀ ਖਰਾਬ ਹੋ ਜਾਂਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ ਜਿਹੜੀ ਹੋਈ ਆ। ਤੇ ਹੜ੍ਹ ਵਾਲੇ ਖੇਤਰ ਜਿਹੜੇ ਉਹਨਾਂ ਦੀ ਗੱਲ ਕਰੀਏ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਤਬਾਹੀ, ਲੋਕਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਘਰਾਂ ਤੱਕ ਦਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਚੱਲ ਰਹੇ ਨੇ। ਤੇ ਉੱਥੇ ਹੀ ਗਰਾਊਂਡ ਜ਼ੀਰੋ ਤੋਂ ਸਾਡੇ ਪੱਤਰਕਾਰ ਜਿਹੜੇ ਪੂਰੀ ਰਿਪੋਰਟ ਤੁਹਾਨੂੰ ਦਿਖਾਉਣਗੇ ਕਿ ਕਿਵੇਂ ਇਸ ਵੇਲੇ ਲੋਕ ਫਾਜ਼ਿਲਕਾ ਦੇ ਪਿੰਡ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਜਿਹੜੇ ਕਾਵਾਂ ਵਾਲੀ ਪੱਤਨ ਦੇ ਨਜ਼ਦੀਕ ਜਿਹੜੇ ਰਹਿ ਰਹੇ ਲੋਕ ਨੇ, ਕਿਵੇਂ ਇਕੱਠੇ ਹੋ ਚੁੱਕੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਹਾਲ ਦੇ ਵਿੱਚ ਇਹ ਬੰਨ੍ਹ ਜਿਹੜਾ ਨਾ ਟੁੱਟੇ। ਕਾਵਾਂ ਵਾਲੀ ਪੱਤਣ ਦਾ ਬੰਨ੍ਹ ਟੁੱਟਣ ਕਿਨਾਰੇ ਹੈ ਤੇ ਜੇਕਰ ਇਹ ਟੁੱਟਦਾ ਹੈ ਤੇ ਫਾਜ਼ਿਲਕਾ ਦੇ ਕਈ ਪਿੰਡ ਜਿਹੜੇ ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ, ਜਿਸ ਚੱਲਦੇ ਪਿੰਡ ਦੇ ਜਿਹੜੇ ਲੋਕ ਨੇ, ਨਜ਼ਦੀਕ ਜਿਹੜੇ ਪਿੰਡ ਨੇ ਉਹਨਾਂ ਦੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਨਾਰੇ ਜਿਹੜੇ ਆ ਉਹ ਪੂਰ ਲਏ ਜਾਣ, ਕਿਨਾਰੇ ਜਿਹੜੇ ਉਹ ਸੈੱਟ ਕਰ ਲਏ ਜਾਣ ਤਾਂ ਕਿ ਕੋਈ ਖਤਰਾ ਜਿਹੜਾ ਪਿੰਡ ਵਾਸੀਆਂ ਨੂੰ ਨਾ ਹੋਵੇ। ਤਾਂ ਉਸ ਤੋਂ ਪਹਿਲਾਂ ਜਿਹੜੀ ਆ ਖਬਰ ਤੁਹਾਨੂੰ ਦਿਖਾਈ, ਘੱਗਰ ਦਰਿਆ ਸੰਗਰੂਰ ਵਾਲੀ ਸਾਈਡ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਉੱਥੇ ਵੀ ਲੋਕ ਇਕੱਠੇ ਹੋਏ ਨੇ, ਕਿਸਾਨ ਜਿਹੜੇ ਨੇ ਅਤੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਕਿਨਾਰੇ ਜਿਹੜੇ ਉਹਨਾਂ ਤੇ ਮਿੱਟੀ ਲਗਾਈ ਜਾ ਰਹੀ ਹੈ, ਕਿਨਾਰਿਆਂ ਨੂੰ ਭਰਿਆ ਜਾ ਰਿਹਾ ਤਾਂ ਕਿ ਬੰਨ੍ਹ ਟੁੱਟਣ ਤੋਂ ਬਾਅਦ ਲੋਕਾਂ ਨੂੰ, ਜੇਕਰ ਬੰਨ੍ਹ ਟੁੱਟਦਾ ਹੈ ਤਾਂ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਇਸ ਲਈ ਪਹਿਲੇ ਲੋਕ ਉੱਥੇ ਮੌਜੂਦ ਨੇ ਤੇ ਇੱਥੇ ਵੀ ਫਾਜ਼ਿਲਕਾ ਦੇ ਕਈ ਪਿੰਡਾਂ ਤੇ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਹੁਣ ਲੋਕ ਜਿਹੜੇ ਆ ਕਾਵਾਂ ਵਾਲੀ ਪੱਤਨ ਦੇ ਬੰਨ੍ਹ ਟੁੱਟਣ ਤੋਂ ਪਹਿਲਾਂ ਹੀ ਲੋਕ ਉੱਥੇ ਇਕੱਠੇ ਹੋ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਹਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਨੇ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਕਿ ਬੰਨ੍ਹ ਨੂੰ ਪਹਿਲਾਂ ਹੀ ਸੈੱਟ ਜਿਹੜਾ ਉਹ ਕਰ ਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਸਾਹਮਣੇ ਨਾ ਆਵੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ। ਇਸ ਦੇ ਚਲਦੇ ਲੋਕਾਂ ਦੇ ਵਿੱਚ ਇੱਕ ਖਤਰਾ ਜਿਹੜਾ ਡਰ ਜਿਹੜਾ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ।